ਹਾਂਜੀ, ਆਹ ਅਵਤਾਰ ਸਾਹਿਬ ਦੀ ਗੱਲ ਸੁਣਿਓ ਪਾਕਿਸਤਾਨ ਵਾਲਿਆਂ ਦੀ, ਫੇਰ ਤੁਹਾਡੇ ਨਾਲ ਅੱਗੇ ਗੱਲ ਕਰਦੇ ਹਾਂ।
देना चाहता हूँ सीरियस। फिजाओं से आओगे तो हवा में उड़ा दिए जाओगे, समंदर के पानियों से आओगे तो डबो दिए जाओगे, जमीनी रास्तों से आओगे तो दफना दिए जाओगे।
ਵੀਡੀਓ ਤੇ ਤੁਸੀਂ ਵੇਖ ਲਈ ਆ, ਵੀਡੀਓ ਤੇ ਤੁਸੀਂ ਵੇਖ ਚੁੱਕੇ ਹੋ ਹਨਾ। ਇਹ ਆ ਜੀ ਉਹ ਆਰਟਿਸਟ ਪਾਕਿਸਤਾਨ ਦੇ ਜਿਨ੍ਹਾਂ ਨੂੰ ਤੁੱਕੀ ਭਰ ਨਹੀਂ ਕੋਈ ਜਾਣਦਾ ਰਿਹਾ, ਜਾਣਦਾ ਸੀ ਪਾਕਿਸਤਾਨ 'ਚ। ਇਹ ਕਦੀ ਸਲਵਾਰਾਂ ਪਾ ਕੇ ਡਰਾਮੇ ਕਰ ਲਏ, ਕਦੀ ਸਾਲੇ ਕੁਛ ਬਣ ਗਏ, ਕਦੀ ਕੁਛ ਬਣ ਗਏ ਹੈਂ। ਤੇ ਇਹਨਾਂ ਨੂੰ ਇੰਡੀਆ ਵਾਲਿਆਂ ਨੇ, ਪੰਜਾਬ ਵਾਲਿਆਂ ਨੇ ਆਪਣੀ ਫਿਲਮਾਂ 'ਚ ਲਿਆ ਕੇ ਇਹਨਾਂ ਦਾ ਨਾਂ ਬਣਾਇਆ, ਦੱਸਿਆ ਵੀ ਹਾਂ ਵੀ ਆ ਅਵਤਾਰ ਅਕਰ ਜੋ ਵੀ ਇਹਨਾਂ ਦਾ ਨਾਮ ਆ, ਕਿ ਇਹ ਵੀ ਆਰਟਿਸਟ ਹੈਗੇ ਆ, ਠੀਕ ਆ। ਤੇ ਇਹ ਸਾਨੂੰ ਅੱਜ ਗੱਲਾਂ ਕਰਨ ਦਿਆ ਕਿ ਇੱਦਾਂ ਵਾ ਤੇ ਉੱਦਾਂ ਫਲਾਣਾ ਢਿੰਗਣਾ। ਜਿਨ੍ਹਾਂ ਨੂੰ ਜਿੰਨਾ ਚਿਰ ਇਹਨਾਂ ਨੂੰ ਕੰਮ ਦੀ ਲੋੜ ਹੁੰਦੀ ਸੀ ਨਾ, ਇਹ ਪਾਕਿਸਤਾਨ ਤੋਂ ਆਪਣੇ ਪੰਜਾਬ ਐਂਟਰ ਹੋਏ, ਠੀਕ ਆ, ਉਦੋਂ ਸਰ ਜੀ ਸਰ ਜੀ ਤਰਲੇ ਮਾਰਨੇ, ਕਈ ਕੁਛ ਕਰਨਾ ਇਹਨਾਂ ਨੇ, ਠੀਕ ਆ ਜੀ। ਜਦੋਂ ਇਹ ਉੱਥੋਂ ਜਹਾਜ਼ ਤੋਂ ਚੜ੍ਹ ਕੇ ਪਾਕਿਸਤਾਨ ਦੇ ਵਿੱਚ ਐਂਟਰ ਹੋ ਜਾਂਦੇ ਇਹੋ ਜਿਹੇ ਲਾਲਚੀ ਇਹ ਘਟੀਆ ਇਨਸਾਨ, ਠੀਕ ਆ, ਤੇ ਇੰਨਾ ਕੁ ਜ਼ਹਿਰ ਉਗਲਦੇ ਆ ਨਾ, ਇਹ ਕੋਈ ਕਹਿਣ ਵਾਲੀ ਗੱਲ ਨਹੀਂ ਆ ਕਿ ਯਾਰ ਜਿਹੜੇ ਬੰਦਿਆਂ ਨੇ ਤੁਹਾਨੂੰ ਰੋਟੀ ਦਿੱਤੀ ਆ, ਠੀਕ ਆ, ਆਪਣੇ ਨਾਲ ਬਹਾਇਆ ਵਾ, ਤੇ ਤੁਸੀਂ ਉਹਨਾਂ ਬਾਰੇ ਕੀ ਕਹਿੰਦੇ ਹੋ, ਠੀਕ ਆ। ਤੁਹਾਨੂੰ ਪਾਕਿਸਤਾਨ 'ਚ ਕੋਈ ਸਾਲੀ ਦੁੱਕੀ ਤਿੱਕੀ, ਆਪਣੇ ਇੰਡੀਆ ਦੇ ਛੱਡੋ, ਪਾਕਿਸਤਾਨ 'ਚ ਤੁਹਾਡੇ ਇੱਕ ਦੁੱਕੀ ਤਿੱਕੀ ਤੁਹਾਨੂੰ ਜਾਣਦੀ ਹੋਊਗੀ, ਤੇ ਸਾਡੇ ਇੰਡੀਆ 'ਚ, ਠੀਕ ਆ, ਤੇ ਅੱਜ ਇੰਡੀਆ 'ਚ ਜੇ ਤੁਸੀਂ ਜਾਣਨ ਲੱਗੇ ਹੋ ਨਾ, ਉਹ ਸਾਡੀ ਬਦੌਲਤ ਕਰਕੇ ਤੁਸੀਂ ਇੰਡੀਆ ਦੇ ਵਿੱਚ ਜਾਣਨ ਲੱਗ ਪਏ ਤੇ ਪਾਕਿਸਤਾਨ 'ਚ ਵੀ ਤੁਸੀਂ ਜਾਣਨ ਲੱਗ ਪਏ ਕਿ ਹਾਂ ਅਸੀਂ ਵੀ ਵੱਡੇ ਐਕਟਰ ਹੈ ਵਾਂ, ਠੀਕ ਆ। ਤੇ ਤੁਸੀਂ ਐਡੇ ਘਟੀਆ ਇਨਸਾਨ, ਉਹ ਜਿਨ੍ਹਾਂ ਨਾਲ ਤੁਸੀਂ ਰੋਟੀ ਖਾਧੀ ਆ ਉਹਨਾਂ ਦੀ ਥਾਲੀਆਂ 'ਚ ਛੇਕ ਕਰਦੇ ਹੋ, ਹੈਂ। ਕਰੋ ਹਾਂ ਤੁਸੀਂ ਕਿਤੇ ਆਪਣੀ ਫਿਲਮ, ਵੇਖਦੇ ਹਾਂ ਜੇ ਤੁਹਾਡੇ ਗੁਆਂਢੀ ਨੂੰ ਵੀ ਪਤਾ ਹੋਏ ਕਿ ਹਾਂ ਵੀ ਤੁਹਾਡੀ ਫਿਲਮ ਆਈ ਆ। ਡਰਾਮੇ ਆ ਕਰਦੇ ਤੁਸੀਂ, ਹੈਂ, ਖੁਸਰੇ ਬਣ ਗਏ, ਕਦੀ ਆਹ ਬਣ ਗਏ। ਸਾਡੇ ਪੰਜਾਬੀਆਂ ਨੇ ਤੁਹਾਨੂੰ ਇੱਥੋਂ ਚੁੱਕ ਕੇ ਨਾ ਤੇ ਵੱਡੇ ਥੀਏਟਰਾਂ ਤੱਕ ਖੜਿਆ ਵਾ, ਤੇ ਤੁਸੀਂ ਅੱਜ ਇਹ ਗੱਲਾਂ ਕਰਨ ਦੇ ਹੋ, ਹੈਂ। ਉਹ ਥੋੜ੍ਹੀ ਬਹੁਤੀ ਸ਼ਰਮ ਕਰੋ, ਸ਼ਰਮ, ਠੀਕ ਨਾ।
ਤੁਹਾਡੇ ਬਾਰੇ ਕਹੀਏ ਤੇ ਕਹੀਏ ਵੀ ਕੀ, ਇਹ ਉਮੀਦ ਨਹੀਂ ਹੈਗੀ ਸਾਨੂੰ। ਜਦੋਂ ਤੁਹਾਡੇ ਵਰਗੇ ਕੰਮ ਮੰਗਣ ਆਉਂਦੇ ਆ ਨਾ, ਜਦੋਂ ਪੰਜਾਬ 'ਚ ਐਂਟਰ ਹੋ ਜਾਂਦੇ ਆ, ਉਦੋਂ ਬੜੇ ਤਲਵੇ ਚੱਟਣਗੇ, ਤੇ ਜਦੋਂ ਉੱਥੋਂ ਜਹਾਜ਼ ਚੜ੍ਹ ਕੇ ਵਾਪਸੀ ਹੋ ਜਾਂਦੇ ਆ ਤੇ ਬਾਅਦ 'ਚੋਂ ਅਸੀਂ ਤੇ ਆਓ ਜੀ, ਅਹ ਸਾਡੇ ਬਿਨਾਂ ਸਰਦਾ ਨਹੀਂ, ਤੇ ਉਹ ਵੱਡੇ ਤੋਂ ਵੱਡੇ ਤੇ ਤਕੜੇ ਤਕੜੇ ਚੀਜ਼ਾਂ ਪਈਆਂ ਵਾ, ਠੀਕ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੀ ਇਹਦੇ ਤੱਕ ਪੁੱਜ ਸਕੇ, ਇਹਨੂੰ ਪਤਾ ਲੱਗ ਜੇ।